ਮੁਰਦਾਬਾਦ। ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੈਨੂੰ ਬੰਦਿਆਂ ਵਾਂਗੂ ਅਸੀਂ ਕਹਿੰਦੇ ਆ ਕਿ ਸਾਡੀ ਕੌਮ ਦੇ ਨਾਲ ਸਪੈਸ਼ਲ ਜਿਹੜਾ ਤੂੰ ਪੰਗਾ ਨਾ ਲੈ, ਨਹੀਂ ਤੇ ਜੋ ਵੀ ਤੇਰਾ ਹਾਲ ਕਰਾਂਗੇ, ਅਮਰੀਕਾ ਤੈਨੂੰ ਜਾਣ ਨਹੀਂ ਦਿੰਦੇ ਅਸੀਂ। ਇੱਥੇ ਕਾਨੂੰਨੀ ਕਾਰਵਾਈ ਕਰਾਵਾਂਗੇ, ਤੈਨੂੰ ਵਾਪਸ ਜਾਣ ਦੀ ਬਿਲਕੁਲ ਇਜਾਜ਼ਤ ਨਹੀਂ ਹੋਣੀ। ਸਭ ਤੋਂ ਪਹਿਲਾਂ ਇਹਨੇ ਆਉਂਦਿਆਂ ਹੀ ਜਿਹੜਾ ਵਾ ਇੱਕ ਵਨੀਤ ਕੌਰ ਸ਼ਰਾਰਤੀ ਔਰਤ ਹੈ, ਜਿਸ ਦੇ ਉੱਤੇ ਮੁਕੱਦਮੇ ਦਰਜ ਆ, ਜੋ ਜੇਲ੍ਹ ਕੱਟ ਚੁੱਕੀ ਆ, ਉਹਦੇ ਨਾਲ ਹਮਸਲਾ ਹੋ ਕੇ ਇਹਨੇ ਅਟੈਕ ਕੀਤਾ ਸਾਡੇ ਅੰਤਰਰਾਸ਼ਟਰੀ ਪਾਸਟਰ, ਬਾਈਬਲ ਦੇ ਪ੍ਰਚਾਰਕ ਅਪੋਸਟਲ ਅੰਕੁਰ ਨਰੂਲਾ ਜੀ ਦੇ ਉੱਤੇ। ਸਾਡੇ ਧਾਰਮਿਕ ਭਾਵਨਾਵਾਂ ਨੂੰ, ਜੋ ਚਰਚਾਂ ਨੂੰ ਇਹਨੇ ਡੇਰੇ ਦੱਸਿਆ ਵਾ, ਅਪੋਸਟਲ ਅੰਕੁਰ ਨਰੂਲਾ ਜੀ ਨੂੰ ਇਹਨੇ ਪਖੰਡੀ ਕਿਹਾ ਵਾ, ਪੈਸੇ ਦਾ ਲਾਲਚੀ ਕਿਹਾ ਵਾ, ਉਹਦੇ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਡੂੰਘੀ ਠੇਸ ਪਹੁੰਚੀ ਆ।
ਅਮਰੀਕਾ ਦੇ ਵਿੱਚ ਕਰਦਾ ਤੇ ਤੇਰੀ ਇੱਥੇ ਢਿੱਡ ਪੀੜ ਹੋਣ ਲੱਗ ਪਈ ਆਣ ਕੇ ਪੰਜਾਬ ਦੇ ਵਿੱਚ। ਅਗਰ ਲੋਕ ਇੱਥੇ ਆਪਣੇ ਧਰਮ ਨੂੰ ਮੰਨ ਰਹੇ ਆ, ਗਰੀਬ ਲੋਕ ਆ ਅਸੀਂ, ਠੀਕ ਹੈ, ਅਸੀਂ ਸਾਡੇ ਲੋਕ ਜਿਹੜੇ ਉਹ ਦਲਿਤ ਸਮਾਜ ਚੋਂ ਆਏ ਹੋ ਸਕਦੇ, ਵੱਖ ਵੱਖ ਸਮਾਜਾਂ ਚੋਂ ਆਏ ਹੋ ਸਕਦੇ ਆ, ਔਰ ਤੂੰ ਵੀ ਕਿਧਰੇ ਮੈਨੂੰ ਸੋਨੇ ਦੀ ਡਲੀ ਤੇ ਲੱਗਦਾ ਨਹੀਂ।
ਜਾਣ ਕੇ ਜਿਹੜੀ ਚੁੰਡੀ ਵੱਢਦੇ ਆ ਈਸਾਈ ਕੌਮ ਨੂੰ ਕਿ ਲਾਈਮਲਾਈਟ ਦੇ ਵਿੱਚ ਆ ਜਾਈਏ ਅਸੀਂ, ਜਿਹੜਾ ਵਾ ਆਪਣੀ ਟੀਆਰਪੀ ਵਧਾ ਲਈਏ, ਆਪਣੇ ਆਪ ਨੂੰ ਜਿਹੜਾ ਵਾ ਸ਼ੋਅਬਾਜ਼ੀ ਕਰ ਲਈਏ। ਇਹ ਉਸੇ ਵਾਸਤੇ ਇਹਨੇ ਆ ਕੇ ਹਮਸਲਾ ਹੋ ਕੇ, ਕੁਝ ਸ਼ਰਾਰਤੀ ਬੰਦੇ ਹੈਗੇ ਨੇ ਪੰਜ ਸੱਤ ਜਿਹੜੇ ਇਹਦੇ ਨਾਲ ਬੈਠੇ ਆ, ਇੱਕ ਔਰਤ ਹੈ ਇਹਦੇ ਨਾਲ ਬਹਿ ਕੇ ਜਿਹੜੇ ਸ਼ਰਾਰਤੀ ਬੰਦੇ ਨੇ ਉਹ ਸ਼ਾਂਤੀ ਜਿਹੜੀ ਆ ਉਹ ਭੰਗ ਕਰਨਾ ਚਾਹੁੰਦੇ ਆ।
ਮੁਰਦਾਬਾਦ। ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Hallelujah, hallelujah, hallelujah.
Hallelujah. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਵੀਡੀਓ ਦੇ ਵਿੱਚ ਤੁਸੀਂ ਅੱਗੇ ਜਾ ਕੇ ਦੇਖੋ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇੱਕ ਜੋ ਯੂ ਐਸ ਏ ਤੋਂ ਜੋ ਕਿ ਅਖੌਤੀ ਬਾਬਾ ਆਇਆ, ਜਿਸ ਨੇ ਕ੍ਰਿਸ਼ਨਾ ਦੇ ਖਿਲਾਫ ਬਹੁਤ ਹੀ ਗਲਤ ਸ਼ਬਦਾਵਲੀ ਬੋਲੀ ਹੈ, ਕ੍ਰਿਸ਼ਨਾ ਨੂੰ ਗਲਤ ਬੋਲਿਆ ਔਰ ਉਸ ਦੇ ਖਿਲਾਫ ਤੁਹਾਨੂੰ ਪਤਾ ਕਿ ਜਿਵੇਂ ਕਿ ਪੂਰਾ ਕ੍ਰਿਸਚਨ ਭਾਈਚਾਰਾ ਜੋ ਕਿ ਰੋਸ ਦੇ ਵਿੱਚ ਹੈ, ਤੱਤਾ ਹੋਇਆ ਹੋਇਆ, ਔਰ ਅੱਜ ਉਹੀ ਜੋ ਕਿ ਸਾਡਾ ਪੂਰਾ ਕ੍ਰਿਸਚਨ ਭਾਈਚਾਰਾ, ਸਾਡੀ ਪੂਰੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ, ਉਸ ਦੀ ਪੂਰੇ ਟੀਮ ਮੈਂਬਰ ਅੱਜ ਡੀਸੀਪੀ ਨੂੰ ਮਿਲੇ ਔਰ ਉਹਨਾਂ ਨੇ ਡੀਸੀਪੀ ਨੂੰ ਅੱਜ ਉਸ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਕਿ ਜਲਦ ਤੋਂ ਜਲਦ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਉਸ ਦੇ ਉੱਤੇ ਪਰਚਾ ਦਰਜ ਕੀਤਾ ਜਾਏ, ਕਿਉਂਕਿ ਹੁਣ ਕ੍ਰਿਸਚਨ ਲੋਕਾਂ ਨੇ ਵੀ ਠਾਣ ਲਿਆ ਕਿ ਉਹ ਬਿਨਾਂ ਕਾਰਵਾਈ ਕੀਤੇ, ਉਸ ਦੇ ਉੱਤੇ ਬਿਨਾਂ ਪਰਚਾ ਦਰਜ ਕਰਾਏ ਉਸ ਨੂੰ ਜੋ ਕਿ ਯੂ ਐਸ ਏ ਵਾਪਸ ਨਹੀਂ ਜਾਣ ਦਿੱਤਾ ਜਾਏਗਾ। ਔਰ ਕ੍ਰਿਸਚਨ ਭਾਈਚਾਰਾ ਆਪਣੇ ਪੂਰੇ ਜੋ ਕਿ ਗੱਲਾਂ ਦਾ, ਆਪਣੇ ਪੂਰੇ ਜੋ ਉਸਨੇ ਉਸ ਗਲਤ ਬੋਲਿਆ, ਉਸ ਗੱਲਾਂ ਦਾ ਉਸਦੇ ਕੋਲੋਂ ਬਦਲਾ ਲਏਗਾ। ਉਹ ਵੀਡੀਓ ਨੂੰ ਦੇਖਦੇ ਹਾਂ।
Hallelujah, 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 hallelujah. Gurpreet ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਪ੍ਰੀਤ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੂਬੇ ਦੀ ਸ਼ਾਂਤੀ ਕਰਨ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੂਬੇ ਦੀ ਸ਼ਾਂਤੀ ਭੰਗ ਕਰਨ ਵਾਲਾ ਬਾਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਡਾਕਟਰ ਸਾਹਿਬ, ਆਪਕਾ ਪੂਰਾ ਨਾਮ ਦੱਸ ਕੇ ਅੱਜ ਦਾ।
ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੇਰਾ ਨਾਮ doctor Lucas Masih, General Secretary, Global Christian Action Committee Punjab. ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਇਹ ਕਰਨਾ ਚਾਹੁੰਦਾ ਮੀਡੀਆ ਨੂੰ ਕਿ ਇੱਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਵਾਲਾ ਬੰਦਾ, ਸ਼ਾਂਤੀ ਭੰਗ ਕਰਨ ਵਾਲਾ ਬੰਦਾ ਜਿਹੜਾ ਉਹ ਸੂਬੇ ਦੇ ਵਿੱਚ ਵੜ ਗਿਆ, ਗੁਰਪ੍ਰੀਤ ਸਿੰਘ, ਜੋ ਕਿ ਆਪਣੇ ਆਪ ਨੂੰ USA ਤੋਂ ਵਸਨੀਕ ਦੱਸਦਾ। ਔਰ ਨਾਲ ਦੀ ਨਾਲ ਬੇਨਤੀ ਡੀਜੀਪੀ ਸਾਹਿਬ ਨੂੰ ਵੀ ਕਰਦੇ ਹਾਂ, ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਨੂੰ, ਕਿ ਉਹ ਇਸ ਬੰਦੇ ਦੇ ਉੱਤੇ ਫਟਾਫਟ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੀ ਸੂਬੇ ਦੀ ਆ ਸ਼ਾਂਤੀ, ਉਹਨੂੰ ਭੰਗ ਨਾ ਕੀਤਾ ਜਾਵੇ। ਔਰ ਮੀਡੀਆ ਤੇ ਹੀ ਇਹਨੇ ਬੋਲਦਿਆਂ ਹੋਇਆਂ ਇਹਦੀਆਂ ਅਸੀਂ ਤਿੰਨ ਚਾਰ ਇੰਟਰਵਿਊ ਸੁਣ ਲਈਆਂ। ਸਭ ਤੋਂ ਪਹਿਲਾਂ ਇਹਨੇ ਆਉਂਦਿਆਂ ਹੀ ਜਿਹੜਾ ਵਾ ਇੱਕ ਵਨੀਤ ਕੌਰ ਸ਼ਰਾਰਤੀ ਔਰਤ ਹੈ, ਜਿਸ ਦੇ ਉੱਤੇ ਮੁਕੱਦਮੇ ਦਰਜ ਆ, ਜੋ ਜੇਲ੍ਹ ਕੱਟ ਚੁੱਕੀ ਆ, ਉਹਦੇ ਨਾਲ ਹਮਸਲਾ ਹੋ ਕੇ ਇਹਨੇ ਅਟੈਕ ਕੀਤਾ ਸਾਡੇ ਅੰਤਰਰਾਸ਼ਟਰੀ ਪਾਸਟਰ, ਬਾਈਬਲ ਦੇ ਪ੍ਰਚਾਰਕ ਅਪੋਸਟਲ ਅੰਕੁਰ ਨਰੂਲਾ ਜੀ ਦੇ ਉੱਤੇ, ਸਾਡੇ ਪ੍ਰਧਾਨ ਜਤਿੰਦਰ ਗੌਰਵ ਜੀ ਦੇ ਉੱਤੇ। ਇਹਨਾਂ ਨੇ ਜਿਹੜਾ ਵਾ ਉਹਨਾਂ ਤੇ ਉਹਨਾਂ ਦੀ ਛਵੀ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਲਈ ਇਹਨਾਂ ਨੇ ਅਟੈਕ ਕੀਤਾ। ਔਰ ਦੂਸਰਾ ਇਹਨਾਂ ਨੇ ਜਿਹੜਾ ਵਾ ਪੂਰੇ ਈਸਾਈ ਭਾਈਚਾਰੇ ਨੂੰ ਕੂੜਾ ਕਰਕਟ ਕਿਹਾ ਵਾ। ਉਹਦੇ ਵਾਸਤੇ ਸਾਡੇ ਧਾਰਮਿਕ ਭਾਵਨਾਵਾਂ ਨੂੰ, ਜੋ ਚਰਚਾਂ ਨੂੰ ਇਹਨੇ ਡੇਰੇ ਦੱਸਿਆ ਵਾ, ਅਪੋਸਟਲ ਅੰਕੁਰ ਨਰੂਲਾ ਜੀ ਨੂੰ ਇਹਨੇ ਪਖੰਡੀ ਕਿਹਾ ਵਾ, ਪੈਸੇ ਦਾ ਲਾਲਚੀ ਕਿਹਾ ਵਾ, ਉਹਦੇ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਉਹਨਾਂ ਨੂੰ ਡੂੰਘੀ ਠੇਸ ਪਹੁੰਚੀ ਆ ਔਰ ਸਾਰਾ ਭਾਈਚਾਰਾ ਤੁਰੰਤ ਇਹਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਦੀ ਮੰਗ ਕਰਦਾ। ਇੱਕ ਹੋਰ ਇੰਟਰਵਿਊ ਇਹਨੇ ਕੱਲ੍ਹ ਦੀ ਤਰੀਕ ਦੇ ਵਿੱਚ ਕੀਤੀ ਆ, ਉਹਦੇ ਵਿੱਚ ਇਹਦੀ ਜਿਹੜੀ ਸੋਚ ਆ, ਅਮਰੀਕਾ ਤੋਂ ਕਹਿੰਦਾ ਮੈਂ ਆਇਆ, ਪਰ ਅਮਰੀਕਾ ਦੇ ਲੋਕ ਐਡੀ ਮਾੜੀ ਸੋਚ ਲੈ ਕੇ ਨਹੀਂ ਆਉਂਦੇ ਜਿਹੜੀ ਮਾੜੀ ਸੋਚ ਇਹਨੇ ਸੋਚੀ ਆ। ਇਹਨੇ ਇੰਟਰਵਿਊ ਤੇ ਇੰਨੀ ਗੱਲ ਕਹੀ ਆ ਕਿ ਮ- ਜਿਹੜੇ ਮਾੜੇ ਛੋਟੇ ਲੋਕ ਸੀਗੇ, ਜਿਨ੍ਹਾਂ ਨੂੰ ਅਸੀਂ ਧੱਕਿਆ ਸੀਗਾ, ਉਹ ਜਿਹੜੇ ਆ ਈਸਾਈਆਂ ਨੇ ਗਲ ਨਾਲ ਲਾ ਲਏ। ਸਾਨੂੰ ਪ੍ਰਭੂ ਯੀਸ਼ੂ ਮਸੀਹ ਸਾਡੇ ਮੁਕਤੀਦਾਤਾ ਹਰ ਇੱਕ ਨੂੰ, ਗਰੀਬ ਨੂੰ, ਬਿਮਾਰ ਨੂੰ, ਲਾਚਾਰ ਨੂੰ ਜਿਹੜਾ ਗਲ ਨਾਲ ਲਾਉਣਾ ਜਿਹੜਾ ਦੱਸਦੇ ਆ। ਸੋ ਸਾਡੇ ਪ੍ਰਚਾਰਕਾਂ ਨੇ ਉਹ ਕੀਤਾ। ਇੱਕ ਚੀਜ਼ ਹੋਰ ਇਹਨੇ ਕਹੀ ਆ, ਆਪਣੇ ਹੀ ਪ੍ਰਚਾਰਕਾਂ ਨੂੰ ਇਹਨੇ ਜਿਹੜਾ ਕਿਹਾ ਵਾ ਕਿ ਉਹ ਫੇਲ ਹੋ ਚੁੱਕੇ ਆ ਪ੍ਰਚਾਰਕ। ਤੂੰ ਹੀ ਪ੍ਰਚਾਰਕ ਅੱਜ ਪੰਜਾਬ ਦੇ ਵਿੱਚ ਆ ਕੇ, ਅੱਜ ਭਾਰਤ ਦੇ ਵਿੱਚ ਆ ਕੇ ਵੱਡਾ ਪ੍ਰਚਾਰਕ ਨਾ ਬਣ। ਤੈਨੂੰ ਬੰਦਿਆਂ ਵਾਂਗੂ ਅਸੀਂ ਕਹਿੰਦੇ ਆ ਕਿ ਸਾਡੀ ਕੌਮ ਦੇ ਨਾਲ ਸਪੈਸ਼ਲ ਜਿਹੜਾ ਤੂੰ ਪੰਗਾ ਨਾ ਲੈ, ਨਹੀਂ ਤੇ ਜੋ ਵੀ ਤੇਰਾ ਹਾਲ ਕਰਾਂਗੇ, ਅਮਰੀਕਾ ਤੈਨੂੰ ਜਾਣ ਨਹੀਂ ਦਿੰਦੇ। ਅਸੀਂ ਇੱਥੇ ਕਾਨੂੰਨੀ ਕਾਰਵਾਈ ਕਰਾਵਾਂਗੇ, ਤੈਨੂੰ ਵਾਪਸ ਜਾਣ ਦੀ ਬਿਲਕੁਲ ਇਜਾਜ਼ਤ ਨਹੀਂ ਹੋਣੀ। ਇਹ ਸਾਡਾ ਪ੍ਰਸ਼ਾਸਨ, ਸਾਡੇ ਡੀਜੀਪੀ ਸਾਹਿਬ ਨੇ ਬੜੇ ਪਿਆਰ ਦੇ ਨਾਲ ਸ਼ਾਂਤੀ ਜਿਹੜੀ ਆ ਸੂਬੇ ਦੇ ਵਿੱਚ ਬਣਾ ਕੇ ਰੱਖੀ ਆ। ਇੱਕ ਚੀਜ਼ ਇਹਨੇ ਆਪਣੀ ਇੰਟਰਵਿਊ ਦੇ ਵਿੱਚ ਹੋਰ ਕਹੀ ਆ, ਮੈਂ ਖਾਸ ਤੌਰ ਤੇ ਸਿੰਘ ਕੌਮ ਨੂੰ ਜਿਹੜੀ ਇਹਨੇ ਗੱਲ ਕਹੀ ਆ ਉਹ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਇਹਨੇ ਕਿਹਾ ਇਹ ਸ਼ੇਰਾਂ ਦੀ ਕੌਮ ਹੈ ਕਿ ਭੇਡਾਂ ਦਾ ਵੱਗ ਹੈ। ਇਹਦੀ ਮ- ਜਿਹੜੀ ਆ ਸੋਚਣ ਸ਼ਕਤੀ ਤੁਸੀਂ ਦੇਖੋ ਵੀ ਆਪਣੇ ਆਪ ਨੂੰ ਬੜਾ ਇਹ ਐਜੂਕੇਟਡ ਦੱਸਦਾ, ਇੰਨੀਆਂ ਵੱਡੀਆਂ ਗੱਲਾਂ ਤੂੰ ਕਹਿ ਗਿਆ, ਇਹਨਾਂ ਦਾ ਹਿਸਾਬ ਤੈਨੂੰ ਹੁਣ ਪੰਜਾਬ ਲਵੇਗਾ, ਕ੍ਰਿਸਚਨ ਭਾਈਚਾਰਾ ਤੇਰੇ ਕੋਲ ਹਿਸਾਬ ਲਵੇਗਾ ਔਰ ਹਿਸਾਬ ਤੈਨੂੰ ਦੇ ਕੇ ਹੀ ਬਾਹਰ ਜਾਣਾ ਪੈਣਾ।
ਡਾਕਟਰ ਸਾਹਿਬ, ਲੱਗਦਾ ਨਹੀਂ ਪੂਰੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ? ਕਿਸੇ ਦੇ ਧਰਮ ਨੂੰ ਖਿਲਾਫ ਬੋਲਣਾ ਅਲਾਊਡ ਨਹੀਂ ਹੈਗਾ, ਫਿਰ ਵੀ ਇਹਦੇ ਉੱਤੇ ਪੰਜਾਬ ਸਰਕਾਰ ਵੀ ਚੁੱਪ ਕਰਕੇ ਬੈਠੀ ਹੈ।
ਵੇਖੋ ਜੀ, ਹਾਈ ਕੋਰਟ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ, ਕੋਈ ਵੀ ਹੇਟ ਸਪੀਚ ਕਰਦਾ ਤੇ ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਂਦੀ। ਔਰ ਅਸੀਂ ਡੀਜੀਪੀ ਸਾਹਿਬ ਦੇ ਧਿਆਨ 'ਚ ਇਹ ਗੱਲ ਲਿਆਂਦੀ ਆ ਔਰ ਉਹ ਜਲਦ ਤੋਂ ਜਲਦ ਕਹਿੰਦੇ ਆ ਵੀ ਅੱਜ ਸਾਡੀ ਟੀਮ ਉਹਨਾਂ ਦੇ ਕੋਲ ਮਿਲਣ ਲਈ ਪਹੁੰਚੀ ਆ, ਜਲਦ ਤੋਂ ਜਲਦ ਇਹਦੇ ਤੇ ਕਾਰਵਾਈ ਹੋਊਗੀ। ਔਰ ਦੂਸਰੀ ਗੱਲ, ਬੀਤੇ ਸਮੇਂ ਦੇ ਵਿੱਚ ਹੀ ਇਹ ਜਿਹੜੀ ਆ ਨਾ ਜਾਣ ਕੇ ਜਿਹੜੀ ਚੁੰਡੀ ਵੱਢਦੇ ਆ ਈਸਾਈ ਕੌਮ ਨੂੰ ਕਿ ਲਾਈਮਲਾਈਟ ਦੇ ਵਿੱਚ ਆ ਜਾਈਏ, ਅਸੀਂ ਜਿਹੜਾ ਵਾ ਆਪਣੀ ਟੀ ਆਰ ਪੀ ਵਧਾ ਲਈਏ, ਆਪਣੇ ਆਪ ਨੂੰ ਜਿਹੜਾ ਵਾ ਸ਼ੋਅਬਾਜ਼ੀ ਕਰ ਲਈਏ। ਇਹ ਉਸੇ ਵਾਸਤੇ ਇਹਨੇ ਆ ਕੇ ਹਮਸਲਾ ਹੋ ਕੇ ਕੁਛ ਸ਼ਰਾਰਤੀ ਬੰਦੇ ਹੈਗੇ ਨੇ ਪੰਜ ਸੱਤ ਜਿਹੜੇ ਇਹਦੇ ਨਾਲ ਬੈਠੇ ਆ, ਇੱਕ ਔਰਤ ਹੈ ਇਹਦੇ ਨਾਲ ਬਹਿ ਕੇ ਜਿਹੜੇ ਸ਼ਰਾਰਤੀ ਬੰਦੇ ਨੇ ਉਹ ਸ਼ਾਂਤੀ ਜਿਹੜੀ ਆ ਉਹ ਭੰਗ ਕਰਨਾ ਚਾਹੁੰਦੇ ਆ। ਤੇ ਅਸੀਂ ਕਾਰਵਾਈ ਦੀ ਮੰਗ ਕੀਤੀ ਆ, ਡੀਸੀਪੀ ਸਾਹਿਬ ਨੂੰ ਮਿਲੇ ਆ।
ਸਰ, ਜਿਹੜੀ ਔਰਤ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਪਹਿਲੇ ਵੀ ਪਰਚੇ ਹੈਗੇ, ਉਹ ਪਹਿਲੇ ਵੀ ਆਪਣੀ ਕੌਮ ਦੇ ਖਿਲਾਫ ਹੀ ਪਹਿਲੇ ਬੋਲਦੀ ਰਹੀ ਆ।
ਉਹਨਾਂ
ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਅਸੀਂ ਡੀਸੀਪੀ ਆਲਮ ਵਿਜੇ ਜੀ ਨੂੰ ਮਿਲੇ ਹਾਂ। ਸਾਡਾ ਮਿਲਣ ਦਾ ਮਕਸਦ ਕਿ ਦੋ ਕੁ ਦਿਨ ਪਹਿਲਾਂ ਇੱਕ ਨਵੀਂ ਆਈਟਮ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਆ ਬਾਹਰੋਂ ਯੂ ਐਸ ਏ ਤੋਂ, ਜਿਹੜਾ ਕਿ ਆਪਣੇ ਆਪ ਨੂੰ ਗੁਰਪ੍ਰੀਤ ਸਿੰਘ ਕੋ ਕਹਿੰਦਾ ਆ। ਉੱਥੇ ਵੀ ਉਹ ਪਤਾ ਨਹੀਂ ਕੀ ਕੰਮ ਕਰਦਾ, ਲੇਕਿਨ ਪੰਜਾਬ ਦੇ ਵਿੱਚ ਆਣ ਕੇ ਉਸ ਬੰਦੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਜਿਹਦੇ ਵਿੱਚ ਉਸਨੇ ਪੰਜਾਬ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਵਾ ਔਰ ਨਾਲ ਦੀ ਨਾਲ ਉਸਨੇ ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਆ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਉਹਦੀ ਸਮੁੱਚੀ ਇੰਟਰਵਿਊ ਸੁਣੀਏ ਤੇ ਉਹਦੇ ਵਿੱਚ ਉਸਨੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਸਿੱਖ ਭਾਈਚਾਰਾ ਵਾ ਜਾਂ ਸਾਡਾ ਹਿੰਦੂ ਭਾਈਚਾਰਾ ਵਾ, ਮਸੀਹ ਭਾਈਚਾਰੇ ਦੇ ਨਾਲ ਸਾਂਝ ਰੱਖਦੇ ਹਾਂ ਅਸੀਂ ਸਭ ਜਣੇ, ਉਹਨਾਂ ਦੇ ਵਿੱਚ ਉਸਨੇ ਇੱਕ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਦੇ ਖਿਲਾਫ ਅੱਜ ਜਿਹੜੀ ਆ ਕੰਪਲੇਨ ਕੀਤੀ ਆ ਔਰ ਨਾਲ ਦੀ ਨਾਲ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕੀਤੀ ਆ ਕਿ ਇਹ ਜਿਹੜਾ ਬੰਦਾ ਵਿਦੇਸ਼ ਤੋਂ ਆਣ ਕੇ, ਜਿਸ ਦਾ ਪੰਜਾਬ ਦੀ ਧਰਤੀ ਦੇ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ, ਉੱਥੋਂ ਦਾ ਇਹ ਪੀ ਆਰ ਆ, ਰੈਜ਼ੀਡੈਂਟ ਆ, ਇਹ ਬੰਦੇ ਨੇ ਆਣ ਕੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਅਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਦੇਖਦੇ ਹੋ ਕਿ ਪਿਛਲੇ ਸਮਿਆਂ ਦੇ ਦੌਰਾਨ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਵਾਰੀ ਟਾਰਗੇਟ ਕੀਤਾ ਗਿਆ, ਲੇਕਿਨ ਲਗਭਗ ਪਿਛਲੇ ਇੱਕ ਸਾਲ ਤੋਂ ਪੰਜਾਬ ਦੇ ਵਿੱਚ ਸ਼ਾਂਤੀ ਸੀ। ਸੋ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਜਿਹੜੀਆਂ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ, ਜਿਹੜੀਆਂ ਏਜੰਸੀਆਂ ਨੇ ਸਾਡੇ ਦੇਸ਼ ਵਿਰੁੱਧ ਕੰਮ ਕਰਦੀਆਂ, ਉਹਨਾਂ ਦੇ ਵੱਲੋਂ ਪਲਾਂਟ ਕੀਤਾ ਗਿਆ ਇਹ ਬਾਬਾ ਵਾ ਔਰ ਇਹ ਬਾਬਾ ਇੱਥੇ ਆਣ ਕੇ ਜੋ ਹੁਣ ਸਾਡੀ ਸ਼ਾਂਤੀ ਸੀ ਪੰਜਾਬ ਦੇ ਵਿੱਚ ਉਸ ਨੂੰ ਭੰਗ ਕਰ ਰਿਹਾ ਵਾ। ਸੋ ਇਸ ਨੇ ਬੜੀਆਂ ਗਲਤ ਗੱਲਾਂ ਕੀਤੀਆਂ ਪੰਜਾਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਔਰ ਇਹ ਵੱਖ-ਵੱਖ ਰੀਜਨ ਦੇ ਵਿੱਚ ਜਾ ਕੇ ਇਹ ਪ੍ਰੈਸ ਕਾਨਫਰੰਸ ਕਰਨ ਦੀ ਗੱਲ ਕਰ ਰਿਹਾ। ਸੋ ਇਸ ਨੂੰ ਵਰਜਣਾ ਚਾਹੀਦਾ, ਇਸ ਨੂੰ ਟੋਕਣਾ ਚਾਹੀਦਾ ਵਾ ਔਰ ਨਾਲ ਦੀ ਨਾਲ ਜਿਹੜੀ ਭਾਈਚਾਰਕ ਸਾਂਝ ਆ ਉਸ ਨੂੰ ਲਾਂਬੂ ਨਾ ਲੱਗ ਸਕੇ, ਪ੍ਰਸ਼ਾਸਨ ਨੂੰ ਇੱਥੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਔਰ ਨਾਲ ਦੀ ਨਾਲ ਇਹਦੀਆਂ ਜਿਹੜੀਆਂ ਗੱਲਾਂ ਵਾ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਇਹ ਬੰਦੇ ਨੇ ਅੱਗ ਲਾ ਕੇ ਫਿਰ ਇਸ ਤੋਂ ਡਾਰੀ ਮਾਰ ਕੇ ਤੇ ਅਮਰੀਕਾ ਜਾ ਪਹੁੰਚਣਾ ਵਾ। ਔਰ ਇਹਦਾ ਇੰਟਰਵਿਊ ਸੁਣੀਏ ਤੇ ਉੱਥੇ ਜਾ ਗੱਲ ਕਰਦਾ, ਕਹਿੰਦਾ ਕਿ ਮੈਂ ਦੱਸ ਰਿਹਾ ਕਿ ਮੈਂ ਇੱਕ ਅਡਾਪਟ ਕੀਤਾ ਹੋਇਆ ਬੱਚਾ ਕ੍ਰਿਸਚਨ ਆ, ਉਹ ਬੱਚਾ ਚਰਚ ਜਾਂਦਾ, ਉਹ ਈਸਾਈ ਆ, ਮੇਰੇ ਬੱਚੇ ਜਾ ਕੇ ਚਰਚ ਦੇ ਵਿੱਚ ਜਾ ਕੇ ਤੇ ਪ੍ਰਚਾਰ ਕਰਦੇ ਆ। ਇਹੋ ਜਿਹੀਆਂ ਗੱਲਾਂ ਅਗਰ ਤੂੰ ਅਮਰੀਕਾ ਦੇ ਵਿੱਚ ਕਰਦਾ ਤੇ ਤੇਰੀ ਇੱਥੇ ਢਿੱਡ ਪੀੜ ਹੋਣ ਲੱਗ ਪਈ ਆਣ ਕੇ ਪੰਜਾਬ ਦੇ ਵਿੱਚ। ਅਗਰ ਲੋਕ ਇੱਥੇ ਆਪਣੇ ਧਰਮ ਨੂੰ ਮੰਨ ਰਹੇ ਆ, ਗਰੀਬ ਲੋਕ ਆ ਅਸੀਂ, ਠੀਕ ਹੈ, ਅਸੀਂ ਸਾਡੇ ਲੋਕ ਜਿਹੜੇ ਉਹ ਦਲਿਤ ਸਮਾਜ ਚੋਂ ਆਏ ਹੋ ਸਕਦੇ ਆ, ਵੱਖ ਵੱਖ ਸਮਾਜਾਂ ਚੋਂ ਆਏ ਹੋ ਸਕਦੇ ਆ, ਔਰ ਤੂੰ ਵੀ ਕਿਧਰੇ ਮੈਨੂੰ ਸੋਨੇ ਦੀ ਡਲੀ ਤੇ ਲੱਗਦਾ ਨਹੀਂ ਕਿ ਤੂੰ ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਕਹਿ ਦਿੱਤਾ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਵਾ ਕਿ ਇਸ ਬੰਦੇ ਦੀਆਂ ਪ੍ਰੈਸ ਕਾਨਫਰੰਸ ਤੇ ਰੋਕ ਲਾਈ ਜਾਵੇ। ਇਹ ਬੰਦਾ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾ ਰਿਹਾ ਵਾ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਕੁਝ ਲੋਕਾਂ ਨੇ ਆਣ ਕੇ ਪੰਜਾਬ ਦੇ ਵਿੱਚ ਅਸ਼ਾਂਤ ਅਸ਼ਾਂਤੀ ਫੈਲਾਈ ਸੀ, ਇਹ ਬੰਦਾ ਵੀ ਉਸੇ ਤਰ੍ਹਾਂ ਨਾਲ ਕੰਮ ਕਰ ਰਿਹਾ। ਇਸ ਦੇ ਉੱਤੇ ਵੀ ਬਣਦੀਆਂ ਕਾਨੂੰਨੀ ਧਾਰਾਵਾਂ ਦੇ ਨਾਲ ਨਾਲ ਦੀ ਨਾਲ ਜਿਸ ਨੇ ਇਸ ਨੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਇਹਦੇ ਖਿਲਾਫ ਇਹਨਾਂ ਧਾਰਾਵਾਂ ਦੇ ਖਿਲਾਫ ਪਰਚਾ ਦਰਜ ਕਰਕੇ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।